ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਗੰਡੀਵਿੰਡ ਅੱਗੇ ਬੇਨਤੀ ਕੀਤੀ ਜਾਂਦੀ ਆ ਕਿ ਆਪਣੇ ਪਿੰਡ ਦੇ ਵਿੱਚ ਬੜੇ ਚਿਰ ਤੋਂ ਉਡੀਕਾਂ ਸੀ ਕਿ ਆਪਣੇ ਪਿੰਡ ਨਾ ਤਾਂ ਕੋਈ ਵਾਟਰ ਟੈਂਕੀ ਹੈਗੀ ਸੀ ਤੇ ਨਾ ਆਪਣੇ ਪਿੰਡ ਦਾ ਕੋਈ ਅਜੇ ਤੱਕ ਹਸਪਤਾਲ ਬਣਿਆ ਸੀਗਾ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਦੋ ਚੀਜ਼ਾਂ ਮੰਗਦੇ ਮੰਗਦੇ ਚਾਰ ਚੀਜ਼ਾਂ ਮਿਲੀਆਂ ਵਾ, ਤੇ ਸਾਰੇ ਨਗਰ ਦਾ ਵੀ ਬਹੁਤ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਇੰਨਾ ਆਪਣਾ ਸਾਥ ਦੇ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਾਲ ਚੱਲਦੇ ਆ, ਤੇ ਆਪਾਂ ਵੀ ਕੋਈ ਕਸਰ ਨਹੀਂ ਛੱਡਦੇ। ਮੰਤਰੀ ਸਾਹਿਬ ਉਹ ਜਿਹੜੀ ਵੀ ਚੀਜ਼ ਚਾਹੀਦੀ ਆ ਉਹ ਸਾਡੀ ਪੂਰੀ ਕਰਦੇ ਆ। ਕੱਲ੍ਹ ਨੂੰ ਤਿੰਨ ਵਜੇ ਮੰਤਰੀ ਸਾਹਿਬ ਆ ਰਹੇ ਆ, ਜਿਹਦੇ ਵਿੱਚ ਇੱਕ ਆਪਣੇ ਪਿੰਡ ਵਾਟਰ ਟੈਂਕੀ ਦਾ ਉਦਘਾਟਨ ਆ, ਜਿਹਦੀ ਇੱਕ ਕਰੋੜ ਚਾਲੀ ਲੱਖ ਦੀ ਲਾਗਤ ਨਾਲ ਤਿਆਰ ਹੋਣੀ ਆ। ਉਹਦਾ ਟੈਂਡਰ ਹੋ ਗਿਆ ਵਾ ਤੇ ਉਹਦਾ ਕੱਲ੍ਹ ਉਦਘਾਟਨ ਆ ਸਾਢੇ ਤਿੰਨ ਵਜੇ, ਤਿੰਨ ਵਜੇ ਮੰਤਰੀ ਸਾਹਿਬ ਆਉਣਗੇ। ਨੰਬਰ ਦੋ ਤੇ ਹਸਪਤਾਲ ਆਪਣੇ ਪਿੰਡ ਹੈਗਾ ਹੀ ਡਿਸਪੈਂਸਰੀ, ਉਹਦੀ ਕੋਈ ਜਗ੍ਹਾ ਕੋਈ ਲੋਕੇਸ਼ਨ ਅਜੇ ਤੱਕ ਨਹੀਂ ਸੀ ਬਣੀ, ਉਹਦਾ ਵੀ ਬੱਤੀ ਲੱਖ ਦਾ ਟੈਂਡਰ ਹੋ ਗਿਆ ਵਾ, ਨਾਲ ਹੀ ਕੱਲ੍ਹ ਉਹਦਾ ਵੀ ਉਦਘਾਟਨ ਹੋ ਜਾਊਗਾ, ਬੋਰ ਉੱਤੇ ਹੋਣ ਡਿਆ ਵਾ। ਨੰਬਰ ਤਿੰਨ, ਸਟੇਡੀਅਮ ਦਾ ਜਿਹੜਾ ਕੰਮ ਰਹਿੰਦਾ ਸੀ ਉਹਦੇ ਵਾਸਤੇ ਵੀ ਬੱਤੀ ਲੱਖ ਦਾ ਟੈਂਡਰ ਹੋਇਆ ਨਹੀਂ, ਹੋ ਜੂ ਇੱਕ ਅੱਧੇ ਦਿਨ 'ਚ, ਉਹਦੀ ਵੀ ਕੱਲ੍ਹ ਮੰਤਰੀ ਸਾਹਿਬ ਅਨਾਉਂਸਮੈਂਟ ਕਰ ਜਾਣਗੇ ਤੇ ਸਟੇਡੀਅਮ ਵੀ ਆਪਣਾ ਅੱਵਲ ਦਰਜੇ ਦਾ ਬਣੂਗਾ, ਬਹੁਤ ਵਧੀਆ, ਜਿੰਨੀਆਂ ਗਰਾਊਂਡਾਂ ਜੋ ਉਹਦੇ 'ਚ ਬਣਨ ਵਾਲਾ ਹੋਊਗਾ ਨਕਸ਼ੇ ਦੇ ਮੁਤਾਬਕ ਉਹ ਸਮਾਨ ਬਣਨਾ ਉਹਦੇ ਅੰਦਰ। ਚੌਥਾ, ਨੱਤੂਪੁਰ ਤੋਂ ਲੈ ਕੇ ਚੋਲੇ ਤੱਕ ਪੱਕੀ ਸੜਕ ਟੈਂਡਰ ਹੋ ਗਿਆ ਵਾ, ਠੇਕੇਦਾਰ ਨਾਲ ਗੱਲਬਾਤ ਹੋ ਗਈ ਆ, ਜਦੋਂ ਉਹਨਾਂ ਆਪਦੇ ਹਿਸਾਬ ਨਾਲ ਦੋ ਚੌਂ ਨੂੰ ਸ਼ੁਰੂ ਕਰਨਾ, ਆਪਣੀ ਪੱਕੀ ਸੜਕ ਵੀ ਚੋਲੇ ਤੱਕ ਬਣ ਜਾਣੀ ਆ। ਨਾਲ ਹੀ ਜਿਹੜੀ ਸ਼ਾਹੂਕਾਰਾਂ ਦੇ ਲਾਗੇ ਜ਼ਮੀਨ ਦੇ ਲਾਗੇ ਆਪਣੀ ਪੁਲੀ ਬਾਰ-ਬਾਰ ਰੁੜਦੀ ਆ, ਪੋਰੇ ਪਾਉਂਦੇ ਆ, ਪੰਜ ਸੱਤ ਸਾਲ ਹੋ ਗਏ ਹਰ ਸਾਲ ਮਿੱਟੀ ਪਾਉਂਦੇ ਆ, ਖਰਚ ਵੀ ਹੁੰਦਾ ਆਪਣਾ, ਉਹ ਵੀ ਦਸ ਫੁੱਟ ਦੀ ਪੁਲੀ ਮਨਜ਼ੂਰ ਹੋ ਗਈ ਆ, ਨਾਲ ਹੀ ਉਹ ਸ਼ੁਰੂ ਹੋ ਜਾਣੀ ਆ। ਤੇ ਮੈਂ ਭਰਾਵਾਂ ਅੱਗੇ ਬੇਨਤੀ ਕਰਦਾ ਵਾਂ, ਸਾਰੇ ਭਰਾ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਾਰਾ ਨਗਰ ਕੱਲ੍ਹ ਤਿੰਨ ਵਜੇ ਮੰਡੀ ਵਿੱਚ ਇਕੱਠੇ ਹੋਣਾ ਵਾ, ਟੈਂਟ ਵਗੈਰਾ ਲਾਵਾਂਗੇ, ਪੱਖੇ ਲਾਵਾਂਗੇ, ਚਾਹ ਵੀ ਕਰਾਂਗੇ, ਤੇ ਸਾਰੇ ਮੇਰੇ ਭਰਾਵਾਂ ਨੇ ਉੱਥੇ ਪਹੁੰਚਣਾ, ਭੈਣਾਂ ਵੀ ਪਹੁੰਚਣਾ ਵਾ, ਸਾਡੀਆਂ ਮਾਤਾਵਾਂ ਵੀ ਪਹੁੰਚਣਾ। ਵੱਧ ਤੋਂ ਵੱਧ ਆਪਾਂ ਇਕੱਠ ਕਰਕੇ ਦਿਖਾਉਣਾ ਵਾ। ਸਾਂਝੇ ਕੰਮ ਵਾਸਤੇ ਵੀਰੋ ਕੋਈ ਵੀ ਪਾਰਟੀਬਾਜ਼ੀ ਨਾ ਆਪਾਂ ਕਰਨੀ ਤੇ ਨਾ ਇਹ ਕੀਤੀ ਤੇ ਨਾ ਕਰਨ ਦੀ ਲੋੜ ਆਪਾਂ ਨੂੰ। ਨਗਰ ਵਾਸਤੇ ਜੋ ਵੀ ਕੋਈ ਲਿਆਉਂਦਾ ਵਾ ਉਹ ਸਿਰ ਮੱਥੇ ਮੰਨਣਾ ਚਾਹੀਦਾ ਵਾ, ਤੇ ਪਿੰਡ ਦੇ ਭਲੇ ਵਾਸਤੇ ਵੱਧ ਤੋਂ ਵੱਧ ਜ਼ੋਰ ਲਾ ਕੇ ਜਿੰਨੀ ਵੀ ਕੋਈ ਚੀਜ਼ ਪਿੰਡ ਵਾਸਤੇ ਆਵੇ ਲਿਆਉਣੀ ਚਾਹੀਦੀ ਆ। ਤਾਂ ਮੈਂ ਬੇਨਤੀ ਕਰਦਾ ਨਗਰ ਅੱਗੇ, ਅਸੀਂ ਹੁਣ ਘਰੋਂ ਘਰ ਵੀ ਜਾਵਾਂਗੇ, ਜਿੰਨੇ ਘਰ ਸਾਡੇ ਕੋਲ ਕੱਢੇ ਜਾਵਾਂ ਕੱਢਾਂਗੇ, ਕੋਈ ਟਾਈਮ ਹੁਣੇ ਹੀ ਮਿਲਿਆ ਵਾ। ਤੇ ਕੱਲ੍ਹ ਨੂੰ ਮੇਰਾ ਵੀਰ ਕੋਈ ਇਹੋ ਜਿਹਾ ਘਰ ਨਾ ਰਹੇ ਜਿਹਦੇ ਵਿੱਚੋਂ ਇੱਕ ਜਾਂ ਦੋ ਮੈਂਬਰ ਮੰਡੀ ਵਿੱਚ ਨਾ ਪਹੁੰਚਣ। ਸਾਰੇ ਪਹੁੰਚੋ ਤੇ ਉਦਘਾਟਨ ਕਰਾਈਏ ਤੇ ਪਿੰਡ ਨੂੰ ਨਗਰਾ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।